ਅਸੀਂ ਪਹੁੰਚੇ ਹਾਂ ਜੀ ਬਠਿੰਡਾ ਦੇ ਫੌਜੀ ਚੌਂਕ ਵਿਖੇ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਬਠਿੰਡਾ ਦੇ ਅੰਦਰ ਬਠਿੰਡਾ ਦੇ ਬੀਬੇ ਵਾਲਾ ਚੌਂਕ ਤੋਂ ਚੱਲ ਕੇ ਬਠਿੰਡਾ ਦੇ ਫੌਜੀ ਚੌਂਕ, ਬਠਿੰਡਾ ਦੇ ਮਾਲ ਰੋਡ ਤੋਂ ਹੁੰਦੀ ਹੋਈ ਪਰਸਰਾਮ ਨਗਰ ਚੌਂਕ ਵਿਖੇ ਸਮਾਪਤ ਹੋਣੀ ਹੈ। ਇਸ ਦੇ ਵਿੱਚ ਸੁਖਬੀਰ ਬਾਦਲ ਸ਼ਾਮਲ ਹੋਣਗੇ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਉਹਨੂੰ ਲੈ ਕੇ ਆਏ ਬਠਿੰਡਾ ਦੇ ਫੌਜੀ ਚੌਂਕ ਵਿਖੇ ਤੇ ਵਰਕਰ ਆਉਣੇ ਸ਼ੁਰੂ ਹੋ ਗਏ ਹੈ। ਟ੍ਰੈਫਿਕ ਦੇ ਨਿਯਮਾਂ ਦੀ ਸ਼ਰੇਆਮ ਉਲੰਘਣਾ ਕੀਤੀ ਜਾ ਰਹੀ ਹੈ। ਤਿੰਨ ਤੋਂ ਚਾਰ ਚਾਰ ਵਿਅਕਤੀ ਜਿਹੜੇ ਚੜ੍ਹੇ ਹੋਏ ਨੇ, ਟ੍ਰੈਫਿਕ ਕਰਮਚਾਰੀ ਭਾਵੇਂ ਉਹਦੇ ਕੋਲ ਦੀ ਲੰਘ ਰਹੇ ਨੇ ਟ੍ਰੈਫਿਕ ਕਰਮਚਾਰੀ ਦੇ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਵੀ ਇਹਨਾਂ ਤੇ ਨਹੀਂ ਰੋਕ ਟੋਕ ਹੈਗੀ ਹੈ। ਸ਼ਰੇਆਮ ਟ੍ਰੈਫਿਕ ਦੀ ਵਾਇਲੇਸ਼ਨ ਕੀਤੀ ਜਾ ਰਹੀ ਹੈ। ਇਹੋ ਜਿਹੀਆਂ ਰੈਲੀਆਂ ਤੋਂ ਤੁਸੀਂ ਕੀ ਸੇਧ ਦੇ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ? ਇਹਨਾਂ ਨੂੰ ਕਮ ਸੇ ਕਮ ਰੋਕਣਾ ਚਾਹੀਦਾ ਸੀ, ਦੋ ਤੋਂ ਵੱਧ ਨਾ ਬੈਠੋ। ਇਹਨਾਂ ਤਸਵੀਰਾਂ ਬਠਿੰਡਾ ਤੋਂ ਜਲਦੀ ਹੀ ਤੁਹਾਨੂੰ ਕਰਾਵਾਂਗੇ ਦਰਸ਼ਨ। ਸੁਖਬੀਰ ਬਾਦਲ ਆ ਰਹੇ ਨੇ। ਟ੍ਰੈਫਿਕ ਦੇ ਇੰਚਾਰਜ ਨੇ ਅਮਰੀਕ ਸਿੰਘ, ਟ੍ਰੈਫਿਕ ਦੇ ਉੱਤੇ ਉਹਨਾਂ ਵੱਲੋਂ ਕੰਟਰੋਲ ਕੀਤਾ ਜਾ ਰਿਹਾ ਹੈ। ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਜੁੜੇ ਰਹੋ, ਬਹੁਤ ਜਲਦੀ ਹੀ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰੈਲੀ ਦੇ ਵਿੱਚ ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਸੁਖਬੀਰ ਬਾਦਲ ਉਹਦੇ ਵਿੱਚ ਸ਼ਾਮਲ ਹੋਏ ਹੈ, ਉਹ ਜਲਦੀ ਹੀ ਬਠਿੰਡਾ ਦੇ ਫੌਜ ਚੌਂਕ ਵਿਖੇ ਪਹੁੰਚਣ ਵਾਲੇ ਹਨ ਅਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਬਠਿੰਡਾ ਦੇ ਫੌਜੀ ਚੌਂਕ ਦੀਆਂ ਇਸ ਨੂੰ ਦਿਖਾ ਰਹੇ ਤਸਵੀਰਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਿਹੜੇ, ਜਿੱਥੇ ਇਹਨਾਂ ਵੱਲੋਂ ਸੁਖਬੀਰ ਬਾਦਲ ਦਾ ਸਵਾਗਤ ਕੀਤਾ ਜਾਣਾ ਹੈ, ਉਹ ਖੜੇ ਹੋਏ ਦਿਖਾਈ ਦੇ ਰਹੇ ਹਨ।
ਦੇਖੀਏ ਤਾਂ ਦੋਨੇ ਪਾਸੇ ਟ੍ਰੈਫਿਕ ਜਾਮ ਹੋ ਚੁੱਕਾ ਹੈ, ਦੋਵੇਂ ਪਾਸੇ ਹੀ ਟ੍ਰੈਫਿਕ ਜਿਹੜਾ ਉਹ ਜਾਮ ਹੋ ਚੁੱਕਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦੇ ਕਾਰਨ ਜਿਹੜਾ ਹੈਗਾ ਬਠਿੰਡਾ ਦੇ ਫੌਜੀ ਚੌਂਕ ਵਿਖੇ ਦੇਖ ਲਓ ਤਸਵੀਰਾਂ ਦੇ ਵਿੱਚ ਦੋਨੇ ਪਾਸੇ ਹੀ ਜਾਮ ਲੱਗ ਚੁੱਕਾ ਹੈ। ਬਠਿੰਡਾ ਤੋਂ ਸਿੱਧੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ। ਜੁੜੇ ਰਹੋ, ਜਲਦੀ ਹੀ ਤੁਹਾਨੂੰ ਅਸੀਂ ਦਿਖਾਵਾਂਗੇ ਬਠਿੰਡਾ ਦੇ ਫੌਜੀ ਚੌਂਕ ਤੋਂ ਸਿੱਧੀਆਂ ਤਸਵੀਰਾਂ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਬਠਿੰਡਾ ਦੇ ਅੰਦਰ ਜਲਦੀ ਪਹੁੰਚਣਗੇ ਬਠਿੰਡਾ ਦੇ ਫੌਜੀ ਚੌਂਕ ਵਿਖੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਫੌਜੀ ਚੌਂਕ ਦੀਆਂ ਸਿੱਧੀਆਂ ਤਸਵੀਰਾਂ, ਜਿੱਥੇ ਯਾਤਰਾ ਬਠਿੰਡਾ ਦੇ ਬੀਬੀ ਵਾਲਾ ਚੌਂਕ ਤੋਂ ਸ਼ੁਰੂ ਹੋ ਕੇ ਬਠਿੰਡਾ ਦੇ ਫੌਜੀ ਚੌਂਕ ਆਉਣੀ ਹੈ ਤੇ ਫਿਰ ਮਾਲ ਰੋਡ ਜਾਣੀ ਹੈ। ਮਾਲ ਰੋਡ ਤੋਂ ਬਾਅਦ ਇਹ ਯਾਤਰਾ ਜਿਹੜੀ ਬਠਿੰਡਾ ਦੇ ਪਰਸਰਾਮ ਨਗਰ ਵਿਖੇ ਸਮਾਪਤ ਹੋਣੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਵਰਕਰਾਂ ਵੱਲੋਂ ਉਡੀਕ ਕੀਤੀ ਜਾ ਰਹੀ ਹੈ ਸੁਖਬੀਰ ਬਾਦਲ ਦੀ ਕਿ ਉਹਨਾਂ ਨੇ ਆਉਣਾ ਜਲਦੀ, ਤੇ ਉਸ ਤੋਂ ਬਾਅਦ ਲੰਬੇ ਲਾਰੇ ਲੱਗ ਚੁੱਕੇ ਨੇ, ਲੰਬੇ ਲਾਰੇ, ਬਹੁਤ ਲੰਬੇ ਲੰਬੇ ਲਾਰੇ ਨੇ ਜੋ ਲੱਗ ਚੁੱਕੇ ਨੇ। ਸਿੱਧੀਆਂ ਬਠਿੰਡਾ ਦੇ ਫੌਜੀ ਚੌਂਕ ਦੀਆਂ ਤਸਵੀਰਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ, ਉਹ ਅੱਜ ਬਠਿੰਡਾ ਦੇ ਸ਼ਹਿਰ ਦੇ ਅੰਦਰ ਹੈ। ਤੇ ਇੱਥੇ ਅੱਜ ਦੇਖ ਲਓ ਤਸਵੀਰਾਂ, ਦੂਰ ਤੱਕ ਭੀੜ ਲੱਗੀ ਹੋਈ ਹੈ, ਕਾਫੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤਿੰਨ ਤੋਂ ਚਾਰ ਚਾਰ ਜਿਹੜੇ ਵਿਅਕਤੀ ਨੇ ਉਹ ਚੜ੍ਹੇ ਹੋਏ ਨੇ ਕਿ ਇਹ ਟ੍ਰੈਫਿਕ ਦੀ ਵਾਇਲੇਸ਼ਨ ਨਹੀਂ ਹੈ। ਹਰ ਇੱਕ ਵਿਅਕਤੀ, ਹਰ ਇੱਕ ਵਹੀਕਲ ਦੇ ਉੱਤੇ ਤਿੰਨ ਤੋਂ ਚਾਰ ਚਾਰ ਲੋਕ ਚੜ੍ਹੇ ਹੋਏ ਨੇ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਸ਼ਾਇਦ ਇੰਨਾ ਟ੍ਰੈਫਿਕ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਣਾ ਬਠਿੰਡਾ ਦੇ ਅੰਦਰ, ਜਿੰਨਾ ਅੱਜ ਟ੍ਰੈਫਿਕ ਜਾਮ ਹੋ ਚੁੱਕਾ ਹੈ। ਅਗਰ ਤੁਸੀਂ ਦੇਖ ਰਹੇ ਹੋ ਤਾਂ Khabar Punjab Di ਫੇਸਬੁੱਕ ਪੇਜ ਨੂੰ ਫਾਲੋ ਜ਼ਰੂਰ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਮਿੱਤਰ ਪਿਆਰਾਂ ਤੱਕ ਸ਼ੇਅਰ ਜ਼ਰੂਰ ਕਰੋ। ਬਠਿੰਡਾ ਦੇ ਕੀ ਹਾਲਾਤ ਬਣੇ ਹੋਏ ਨੇ, ਉਹਨਾਂ ਤੱਕ ਵੀ ਇਹ ਖਬਰ ਜਿਹੜੀ ਹੈਗੀ ਉਹ ਪਹੁੰਚ ਸਕੇ ਤੇ ਅੱਗੇ ਤੋਂ ਵੀ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਖਬਰਾਂ ਸਾਂਝੀਆਂ ਕਰ ਸਕੀਏ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ, ਬਠਿੰਡਾ ਤੋਂ ਸਿੱਧੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ, ਜਿੱਥੇ ਜਾਮ ਲੱਗਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ ਸੁਖਬੀਰ ਬਾਦਲ ਦਾ। ਇਸ ਜਗ੍ਹਾ ਤੇ ਸੁਖਬੀਰ ਬਾਦਲ ਨੇ ਪਹੁੰਚਣਾ।
ਕਿੰਨੇ ਮੈਂ ਤਾਂ ਨਹੀਂ ਮੈਂ ਤਾਂ ਲਾਈਵ ਆਪਾਂ ਲਵਾਂਗੇ
ਚਾਹੀਦਾ ਚਾਹੀਦਾ ਦੇਖਣਾ ਮੇਰੇ ਨਾਲ ਵੀ ਬੰਦੇ ਜੁੜਨ ਲੱਗ ਗਏ, ਉਹ ਵੀ ਜੁੜਨਗੇ।
ਲਾਈਵ ਕਰਾਂਗੇ ਤਾਂ ਗੱਲ
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ ਵਰਕਰਾਂ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਤੇ ਲੰਬੇ ਲਾਰੇ ਲੱਗੇ ਹੋਏ ਦਿਖਾਈ ਦਿੰਦੇ ਆ। ਕਿਸ ਨੂੰ ਇੱਕ ਵਾਰੀ ਫਿਰ ਦੁਬਾਰਾ ਦਿਖਾਉਣੇ ਆ, ਲੰਬੇ ਲਾਰੇ ਲੱਗੇ ਹੋਏ ਨੇ। ਬਠਿੰਡਾ ਦੇ ਅੰਦਰ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਬਠਿੰਡਾ ਦੇ ਬੀਬੀ ਵਾਲਾ ਚੌਂਕ ਤੋਂ ਇਹ ਯਾਤਰਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਇਸ ਯਾਤਰਾ ਨੇ ਬਠਿੰਡਾ ਦੇ ਫੌਜੀ ਚੌਂਕ ਪਹੁੰਚਣਾ ਹੈ। ਫੌਜੀ ਚੌਂਕ ਤੋਂ ਬਾਅਦ ਇਹੀ ਯਾਤਰਾ ਬਠਿੰਡਾ ਦੇ ਮਾਲ ਰੋਡ ਹੁੰਦੀ ਹੋਈ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਵਿਖੇ ਇਸ ਨੇ ਸਮਾਪਤ ਹੋਣਾ ਹੈ। ਇਸ ਨੂੰ ਲੈ ਕੇ ਕਾਫੀ ਸਾਰਾ ਟ੍ਰੈਫਿਕ ਹੈ ਜਿਹੜਾ ਉਹ ਜਾਮ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਤੇ। ਅਗਰ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਤੁਸੀਂ ਸਾਡੇ ਪੇਜ ਨੂੰ ਫਾਲੋ ਜ਼ਰੂਰ ਕਰ ਲਓ, ਤਾਂ ਜੋ ਹਰ ਹਰ ਖਬਰ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਇੱਕ ਵਾਰੀ ਜਾਮ ਜ਼ਰੂਰ ਦਿਖਾਵਾਂਗੇ।
ਇਹ ਲਾਈਵ ਦਾ ਕੋਈ ਦਿੱਕਤ ਤਾਂ ਨਹੀਂ ਹੋਣੀ?
ਹੈ
ਮੈਂ ਕਿਹਾ ਆਹ ਲਾਈਵ ਦਾ ਕੋਈ ਦਿੱਕਤ ਤਾਂ ਨਹੀਂ?
ਉਹਨਾਂ ਨੂੰ
ਦੋ ਚਾਰ ਬਾਈਕਾਂ ਲੋਕਾਂ ਦੀਆਂ ਚੱਲਦੀਆਂ ਹੋਣਗੀਆਂ ਬਾਹਰ।
ਪੱਚੀ ਪੱਚੀ ਬੰਦੇ।
ਹਾਂ, ਬਸ ਮੈਂ ਵੀ ਉਹੀ ਹੈ, ਪੰਦਰਾਂ ਹੋ ਗਏ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ ਟ੍ਰੈਫਿਕ ਪੁਲਿਸ ਵੱਲੋਂ ਕੰਟਰੋਲ ਕੀਤਾ ਜਾ ਰਿਹਾ ਹੈ।
ਫਟਾਫਟ ਅੱਗੇ ਮਿੱਤਰ ਪਿਆਰਿਆਂ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਵਿਅਕਤੀ ਬਠਿੰਡਾ ਦੇ ਕੀ ਹਾਲਾਤ ਨੇ, ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਹੈ, ਇਹ ਸਾਰਾ ਕੁਝ ਤੁਹਾਨੂੰ ਪਤਾ ਲੱਗ ਸਕੇ ਕਿਸ ਤਰ੍ਹਾਂ ਦਾ ਅੱਜ ਇਹਨਾਂ ਦਾ ਜਿਹੜਾ ਪੰਜਾਬ ਬਚਾਓ ਯਾਤਰਾ ਹੈਗੀ ਹੈ, ਇਹਦੇ ਵਿੱਚ ਕੌਣ ਕੌਣ ਲੋਕ ਸ਼ਾਮਲ ਹੋਣਗੇ, ਕਿੰਨਾ ਕੁ ਇਕੱਠ ਹੋਵੇਗਾ, ਸਾਰਾ ਕੁਝ ਅਸੀਂ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਸਾਡੇ ਨਾਲ। ਬਠਿੰਡਾ ਤੋਂ ਸਿੱਧੀਆਂ ਤਸਵੀਰਾਂ Khabar Punjab Di ਫੇਸਬੁੱਕ ਪੇਜ ਉੱਤੇ ਦੇਖ ਰਹੇ ਹੋ। ਤਸਵੀਰਾਂ ਦੇ ਵਿੱਚ ਪੀਲੇ ਝੰਡੇ ਸ਼੍ਰੋਮਣੀ ਅਕਾਲੀ ਦਲ ਦੇ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਦਿਖ ਰਹੇ ਨੇ ਕਿ ਸੁਖਬੀਰ ਬਾਦਲ ਨੇ ਇੱਥੇ ਆਉਣਾ ਹੈ। ਥੋੜਾ ਇੰਤਜ਼ਾਰ ਤਾਂ ਤੁਹਾਨੂੰ ਜ਼ਰੂਰ ਕਰਨਾ ਪਊਗਾ, ਲੇਕਿਨ ਅਸੀਂ ਤੁਹਾਨੂੰ ਬਠਿੰਡਾ ਦੇ ਫੌਜੀ ਚੌਂਕ ਤੋਂ ਇਹ ਜਿਹੜੀ ਇਹਨਾਂ ਦੀ ਪੰਜਾਬ ਬਚਾਓ ਯਾਤਰਾ ਹੈ, ਉਸ ਅਸੀਂ ਤੁਹਾਨੂੰ ਲਾਈਵ ਦਿਖਾਵਾਂਗੇ, ਲਾਈਵ ਬਠਿੰਡਾ ਦੇ ਫੌਜੀ ਚੌਂਕ ਤੋਂ। ਜੁੜੇ ਰਹੋ, ਜਲਦੀ ਹੀ ਯਾਤਰਾ ਜਿਹੜੀ ਤੁਹਾਡੇ ਤੱਕ ਪਹੁੰਚਣ ਵਾਲੀ ਹੈ। ਬਿਲਕੁਲ ਨਜ਼ਦੀਕ ਹੀ ਇਹ ਯਾਤਰਾ ਜਿਹੜੀ ਪਹੁੰਚ ਚੁੱਕੀ ਹੈ। ਜੇ ਤੁਹਾਨੂੰ ਦੂਰ ਤੱਕ ਦਿਖਦਾ ਹੋਵੇ ਤਾਂ ਸਾਹਮਣੇ ਟਰੱਕ ਆ ਰਹੇ ਨੇ ਜਿਹੜੇ ਬਿਲਕੁਲ ਸਾਹਮਣੇ ਆ ਰਹੇ ਨੇ। ਬਠਿੰਡਾ ਦੇ ਬੀਬੀਵਾਲਾ ਚੌਂਕ ਦੀ ਸਾਈਡ ਤੋਂ ਇਹ ਯਾਤਰਾ ਜਿਹੜੀ ਬਠਿੰਡਾ ਦੇ ਫੌਜੀ ਚੌਂਕ ਪਹੁੰਚਣੀ ਹੈ। ਬਸ ਸਿਰਫ ਹੁਣ ਤੋਂ ਪੰਜ ਮਿੰਟ ਦਾ ਹੋ ਸਕਦਾ ਕਿ ਤਿੰਨ ਮਿੰਟ 'ਚ ਹੀ ਪਹੁੰਚ ਜੇ ਇੰਤਜ਼ਾਰ। ਯਾਤਰਾ ਜਲਦੀ ਤੁਹਾਡੇ ਸਨਮੁਖ ਹੋਣ ਵਾਲੀ ਹੈ। ਵੱਡਾ ਇਕੱਠ ਇਸ ਦੇ ਵਿੱਚ ਹੋਵੇਗਾ। ਸੁਖਬੀਰ ਬਾਦਲ ਖੁਦ ਇਸ ਦੇ ਵਿੱਚ ਸ਼ਾਮਲ ਹੋਣਗੇ। ਬਠਿੰਡਾ ਦੇ ਅੰਦਰ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਸੁਖਬੀਰ ਬਾਦਲ ਖੁਦ ਸ਼ਾਮਲ ਹੋ ਰਹੇ ਹਨ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਹੁਣ ਤੁਹਾਨੂੰ ਦੱਸਣ ਲੱਗ ਗਈ, ਹੁਣ ਯਾਤਰਾ ਫਟਾਫਟ ਸ਼ੇਅਰ ਕਰ ਦਿਓ। ਯਾਤਰਾ ਬਠਿੰਡਾ ਦੇ ਫੌਜੀ ਚੌਂਕ।
ਉਹ ਪੈਸੇ
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂ, ਅਣਖਾਂ ਨੂੰ ਜਗਾ ਲਓ। ਜਾਗੋ ਏ ਫੇਰ ਜੁਝਾਰੂ, ਅਣਖਾਂ ਨੂੰ ਜਗਾ ਲਓ। ਉੱਠੋ ਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ।
ਸੁਖਬੀਰ ਜੀ, ਹਲੋ ਪ੍ਰਧਾਨ ਜੀ, ਪ੍ਰਧਾਨ ਜੀ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ। ਆਓ ਜੀ, ਫੋਟੋ ਕਰਾ ਲਓ ਆਪੇ, ਰੰਦਾ ਜੀ ਕਰਾਓ ਫੋਟੋ। ਧੰਨਵਾਦ ਬਿੱਟੂ ਜੀ, ਧੰਨਵਾਦ ਬਹੁਤ। ਆਹ ਮੋਟਰਸਾਈਕਲ ਸਾਰੇ ਅੱਗੇ ਆ ਜਾਓ ਜੀ, ਪਿੱਛੇ ਤੋਂ। ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਵੱਡਾ ਕਾਫਲਾ, ਵੱਡਾ ਕਾਫਲਾ ਬਠਿੰਡਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਵੱਡਾ ਕਾਫਲਾ ਤੁਸੀਂ ਦੇਖਣ ਨੂੰ ਦੇਖ ਰਹੇ ਹੋ ਬਠਿੰਡਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ। ਦੇਖਦੇ ਹੋ ਗੱਡੀਆਂ ਦੇ ਉੱਪਰ ਬੈਠੇ ਹੋਏ ਨੇ ਨੌਜਵਾਨ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ Khabar Punjab Di ਫੇਸਬੁੱਕ ਪੇਜ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਕਿੰਨਾ ਉਤਸ਼ਾਹ ਹੈ।
ਬਠਿੰਡਾ ਤੋਂ ਸਿੱਧੀਆਂ ਤਸਵੀਰਾਂ। ਜੇ ਆਪਾਂ ਗੱਲ ਕਰੀਏ, ਟ੍ਰੈਫਿਕ ਬਿਲਕੁਲ ਜਾਮ ਹੋ ਚੁੱਕਾ ਹੈ। ਬੱਸ ਸਟੈਂਡ ਦੀ ਤਰਫ ਤੋਂ ਜਿਹੜਾ ਟ੍ਰੈਫਿਕ ਹੈ, ਉਹ ਬੱਸ ਸਟੈਂਡ ਤੱਕ ਖੜਾ ਹੋਇਆ ਦਿਖਾਈ ਦੇ ਰਿਹਾ ਹੈ। ਇੰਨੀਆਂ ਗੱਡੀਆਂ ਵਿੱਚ ਫਸ ਚੁੱਕੀਆਂ ਨੇ ਤੇ ਜੇ ਹਜੇ ਵੀ ਦੇਖੀਏ ਤਾਂ ਪਿੱਛੇ ਜਿਹੜਾ ਹਜੇ ਤੱਕ
ਕੋਈ ਨਹੀਂ, ਕੋਈ ਨਹੀਂ।
ਟ੍ਰੈਫਿਕ ਕਰਮਚਾਰੀ ਦੇ ਨਾਲ ਬਹਿਸਦੇ ਹੋਏ ਵੀ ਕੁਝ ਲੋਕ ਦਿਖਾਈ ਦੇ ਨੇ, ਕਿਉਂਕਿ ਟ੍ਰੈਫਿਕ 'ਚ ਫਸੇ ਹੋਏ ਲੋਕ ਨੇ। ਬਠਿੰਡਾ ਤੋਂ ਸਿੱਧੀਆਂ ਤਸਵੀਰਾਂ,
ਬਠਿੰਡਾ ਸ਼ਹਿਰੀ ਸ਼੍ਰੋਮਣੀ ਅਕਾਲੀ ਦਲ ਬਾਦਲ, ਸਾਡੀ ਤਾਕਤ ਸਾਡੀ ਖੇਤਰੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਅਸੀਂ ਹੁਣ ਇੱਕ ਵਾਰ ਤੁਹਾਨੂੰ ਪਵਨੀ ਫੋਟੋ ਪਾ ਦੀ, ਫੋਟੋ ਕਿਹੜੀ ਚਾਚਾ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, ਕਿੰਨਾ ਟ੍ਰੈਫਿਕ ਜਾਮ ਹੋਇਆ ਤੇ ਜਿਹੜੇ ਲੋਕ ਨੇ ਉਹ ਟ੍ਰੈਫਿਕ ਪੁਲਿਸ ਦੇ ਨਾਲ ਬਹਿਸਦੇ ਹੋਏ ਵੀ ਦਿਖਾਈ ਦਿੱਤੇ। ਹੁਣ ਅਸੀਂ ਤੁਹਾਨੂੰ ਫਿਰ ਦਿਖਾਉਣੇ ਆ ਇੱਕ ਵਾਰੀ ਟ੍ਰੈਫਿਕ ਕਿੰਨਾ ਜਾਮ ਹੋਇਆ। ਟ੍ਰੈਫਿਕ ਦੇਖੋ ਬੱਸ ਸਟੈਂਡ ਦੀ ਤਰਫ ਤੋਂ ਕਿੰਨਾ ਜਾਮ, ਬਿਲਕੁਲ ਟ੍ਰੈਫਿਕ ਜਾਮ ਹੋ ਚੁੱਕਾ ਹੈ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹ ਬਠਿੰਡਾ ਦੇ ਫੌਜੀ ਚੌਂਕ ਤੋਂ ਸ਼ੁਰੂ ਹੋਈ ਹੈ ਤੇ ਬਠਿੰਡਾ ਦੇ ਫੌਜੀ ਬਠਿੰਡਾ ਦੇ ਬੀਬੀ ਵਾਲਾ ਚੌਂਕ ਤੋਂ ਸੌਰੀ ਸ਼ੁਰੂ ਹੋਈ ਹੈ ਤੇ ਬਠਿੰਡਾ ਦੇ ਫੌਜੀ ਚੌਂਕ ਤੋਂ ਹੁਣ ਲੰਘ ਚੁੱਕੀ ਹੈ ਤੇ ਟ੍ਰੈਫਿਕ ਬਿਲਕੁਲ ਜਾਮ ਹੋ ਚੁੱਕਾ ਹੈ। ਅਸੀਂ ਹੁਣ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਲੋਕ ਜਾਮ ਦੇ ਵਿੱਚ ਫਸੇ ਹੋਏ ਦਿਖਾਈ ਦੇ ਰਹੇ ਨੇ। ਦੂਰ ਤੱਕ ਜਿਹੜਾ ਟ੍ਰੈਫਿਕ ਜਾਮ ਹੋ ਚੁੱਕਾ ਹੈ, ਟ੍ਰੈਫਿਕ ਪੁਲਿਸ ਵੱਲੋਂ ਕੰਟਰੋਲ ਕੀਤਾ ਜਾ ਰਿਹਾ। ਲੇਕਿਨ ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਦੇ ਬੱਸ ਸਟੈਂਡ ਤੱਕ ਜਿਹੜਾ ਇਹ ਜਾਮ ਹੈ ਉਹ ਲੱਗਿਆ ਹੋਇਆ ਹੈ। ਇੱਧਰ ਗੱਲ ਕਰੀਏ ਤਾਂ ਬੀਬੀ ਵਾਲਾ ਰੋਡ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੀਬੀ ਵਾਲਾ ਰੋਡ ਦੀਆਂ ਤਸਵੀਰਾਂ ਕੀ ਨੇ, ਇੱਧਰ ਵੀ ਜਾਮ ਪੂਰਾ ਹੀ ਲੱਗਿਆ ਹੋਇਆ। ਬੀਬੀ ਵਾਲਾ ਰੋਡ ਤੇ ਵੀ ਜਾਮ ਪੂਰਾ ਲੱਗਿਆ ਹੋਇਆ ਤੇ ਅਸੀਂ ਤੁਹਾਨੂੰ ਬਠਿੰਡਾ ਦਾ ਹਨੂਮਾਨ ਚੌਂਕ ਵੱਲ ਵੀ ਦਿਖਾਵਾਂਗੇ। ਇਹ ਹੈ ਬਠਿੰਡਾ ਦੇ ਹਨੂਮਾਨ ਚੌਂਕ ਦੀਆਂ ਤਸਵੀਰਾਂ, ਜਿੱਥੇ ਇੱਧਰ ਵੀ ਪੂਰਾ ਜਾਮ ਲੱਗਿਆ ਹੋਇਆ। ਚਾਰ ਚੁਫੇਰੇ ਜਾਮ ਹੀ ਜਾਮ ਹੈ, ਕਿਸੇ ਪਾਸੇ ਲੰਘਣ ਨੂੰ ਕੋਈ ਤਿਆਰੀ ਨਹੀਂ ਲੰਘ ਸਕਦਾ ਬੰਦਾ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ, Khabar Punjab Di ਫੇਸਬੁੱਕ ਪੇਜ ਦੇ ਉੱਤੇ, ਬਠਿੰਡਾ ਦੇ ਫੌਜੀ ਚੌਂਕ ਤੋਂ। ਦੇਖ ਲਓ ਹਾਲਾਤ ਕੀ ਬਣੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਅੱਜ ਬਠਿੰਡਾ ਦੇ ਅੰਦਰ ਸੀ ਤੇ ਉਸ ਦੌਰਾਨ ਚਾਰੇ ਪਾਸੇ ਟ੍ਰੈਫਿਕ ਜਾਮ ਹੋ ਚੁੱਕਾ ਹੈ। ਜੇ ਆਪਾਂ ਗੱਲ ਕਰੀਏ ਜ਼ਿਆਦਾ ਜਿਹੜਾ ਟ੍ਰੈਫਿਕ ਆ ਉਹ ਬਠਿੰਡਾ ਦੇ ਬੱਸ ਸਟੈਂਡ ਤੋਂ ਫੌਜੀ ਚੌਂਕ ਨੂੰ ਜਦੋਂ ਆਉਂਦੇ ਆ, ਉਸ ਪਾਸੇ ਜ਼ਿਆਦਾ ਜਾਮ ਹੋਇਆ। ਇੱਕ ਵਾਰੀ ਉੱਧਰ ਫੇਰ ਤੁਹਾਨੂੰ ਲੈ ਕੇ ਚੱਲਾਂਗੇ। ਨੌਜਵਾਨ ਨੇ ਜਾਮ ਦੇ ਹਾਲਾਤ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਦਿਖਾਉਣ ਲੱਗੇ ਹਾਂ, ਕੀ ਹਾਲਾਤ ਬਣੇ ਹੋਏ ਨੇ। ਸਿੱਧੀਆਂ ਤਸਵੀਰਾਂ ਬਠਿੰਡਾ ਦੇ ਫੌਜੀ ਚੌਂਕ ਤੋਂ, ਬਹੁਤ ਵੱਡੇ ਜਾਮ ਲੱਗੇ ਹੋਏ ਨੇ। ਕਾਰਨ ਕੀ ਹੈ, ਕਿਉਂ ਜਾਮ ਲੱਗੇ ਨੇ? ਜੇ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਪੰਜਾਬ ਬਚਾਓ ਯਾਤਰਾ ਬਠਿੰਡਾ ਸ਼ਹਿਰ ਦੇ ਅੰਦਰ ਸੀ, ਉਸ ਦੇ ਕਾਰਨ ਇਹ ਯਾਤਰਾ ਹੁਣੇ ਇੱਥੋਂ ਲੰਘ ਚੁੱਕੀ ਹੈ ਤੇ ਯਾਤਰਾ ਲੰਘਣ ਤੋਂ ਬਾਅਦ ਸਾਰੇ ਪਾਸੇ ਬਠਿੰਡਾ ਦੇ ਫੌਜੀ ਚੌਂਕ ਦੇ ਵਿੱਚ, ਬਠਿੰਡਾ ਦੇ ਬੱਸ ਸਟੈਂਡ ਤੋਂ ਫੌਜੀ ਚੌਂਕ ਨੂੰ ਆਉਣੇ ਆ, ਉੱਥੇ ਬਹੁਤ ਲੰਬੇ ਲਾਰੇ ਲੱਗੇ ਹੋਏ ਨੇ, ਜਾਮ ਲੱਗੇ ਹੋਏ ਨੇ, ਗੱਡੀਆਂ ਫਸੀਆਂ ਹੋਈਆਂ ਨੇ। ਜੇ ਬਠਿੰਡਾ ਦੇ ਬੀਬੀ ਵਾਲਾ ਚੌਂਕ ਤੋਂ ਫੌਜੀ ਚੌਂਕ ਆਉਂਦੇ ਤਾਂ ਵੀ ਉੱਥੇ ਗੱਡੀਆਂ ਫਸੀਆਂ ਹੋਈਆਂ ਨੇ। ਜੇ ਬਠਿੰਡਾ ਦੇ ਮਲੋਟ ਰੋਡ ਤੋਂ, ਜੀਟੀ ਰੋਡ ਤੋਂ ਸਿੱਧਾ ਬਠਿੰਡਾ ਦੇ ਬਠਿੰਡਾ ਸ਼ਹਿਰ ਵੱਲ ਆਉਂਦੇ ਆ ਤਾਂ ਵੀ ਫੌਜੀ ਚੌਂਕ ਦੇ ਵਿੱਚ ਜਾਮ ਲੱਗੇ ਹੋਏ ਨੇ। ਦੇਖ ਰਹੇ ਹੋ, ਅਸੀਂ ਤੁਹਾਨੂੰ ਇੱਕ ਵਾਰੀ ਫਿਰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਫੌਜੀ ਚੌਂਕ ਦੀਆਂ, ਜਿੱਥੇ ਲੰਬੇ ਲਾਰੇ ਲੱਗੇ ਹੋਏ ਦਿਖਾਈ ਦੇ ਰਹੇ ਨੇ। ਹਾਂਜੀ, ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਕਿਹੜੀ ਭੇਜ ਦੇਣਾ, ਕੋਈ ਨਹੀਂ, ਮੈਂ ਨਾ ਲਾਈਵ ਲੱਗਿਆ ਹੋਇਆ ਮੇਰਾ। ਉਹ ਫੌਜੀ ਚੌਂਕ ਤੋਂ ਉਹਨਾਂ ਦੀ ਯਾਤਰਾ ਨਹੀਂ ਸੀ ਅੱਜ, ਪੰਜਾਬ ਬਚਾਓ ਯਾਤਰਾ ਅਕਾਲੀ ਦਲ ਦੀ। ਤੂੰ ਮੈਂ ਫੌਜੀ ਚੌਂਕ 'ਚ ਖੜਾ, ਤੂੰ ਤੂੰ ਤਾਂ ਕਹਿੰਦਾ ਮੈਂ ਬਾਜ਼ਾਰ 'ਚ ਆਇਆ ਹੋਇਆ, ਮੈਂ ਤਾਂ ਹੀ ਤੈਨੂੰ ਕਿਹਾ ਗਾ ਮੇਰੇ ਕੰਮ ਚੋਂ। ਹਾਂ, ਬਠਿੰਡਾ ਤੋਂ ਸਿੱਧੀਆਂ ਤਸਵੀਰਾਂ। ਸਭ ਤੋਂ ਜ਼ਿਆਦਾ ਜ਼ਿਆਦਾ ਜਾਮ ਲੱਗਿਆ ਉਹ ਬਠਿੰਡਾ ਦੇ ਬੱਸ ਸਟੈਂਡ ਤੋਂ ਇਸ ਪਾਸੇ ਹੀ ਲੱਗਿਆ ਹੋਇਆ। ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਈਏ, ਉਸ ਤੋਂ ਬਾਅਦ ਫਿਰ ਕਿਸੇ ਅਗਲੇ ਲਾਈਵ ਤੇ ਮਿਲਾਂਗੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਾਈਵ ਦੇਖਦੇ ਹੋ ਤੇ ਨਾਲ ਅੱਗੇ ਮਿੱਤਰ ਪਿਆਰਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਲਾਈਵ, ਤਾਂ ਜੋ ਉਹਨਾਂ ਤੱਕ ਵੀ ਸਾਡੀ ਵਾਲੀ ਇਹ ਬਠਿੰਡਾ ਸ਼ਹਿਰ ਦੇ ਅੰਦਰ ਕੀ ਹੋ ਰਿਹਾ ਉਹ ਗੱਲ ਆ ਸਾਰੀ ਗੱਲ ਪਹੁੰਚਦੀ ਰਹੇ। ਬਠਿੰਡਾ ਤੋਂ ਸਿੱਧੀਆਂ ਤਸਵੀਰਾਂ, ਤੇ ਫਿਰ ਮਿਲਾਂਗੇ ਕਿਸੇ ਹੋਰ ਲਾਈਵ ਦੇ ਉੱਤੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।